ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਤੇ ਮੀਣੀਆਂ ਲਾਗੇ ਪਿੰਡ ਆ। ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਬਾਈ ਦੀ ਵੀਡੀਓ ਅਪਲੋਡ ਕਰ ਸਕੀਏ।
ਲੈ ਨੰਬਰ ਤਾਂ ਲਿਖ ਕੇ ਦੇ ਹੱਥ ਤੇ।
ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਚਮਕੌਰ ਸਿੰਘ ਜੀ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਵਾਰ ਦੱਸੋ ਜਾਣਕਾਰੀ।
ਇਹ ਬਾਈ ਜੀ ਸੱਤ ਕਿਲੋ ਦੁੱਧ ਆ ਤੇ ਇਹਦੇ ਸਵਾ ਕੁ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੋਕੜ ਆ, ਆਪਾਂ ਫੰਡਰ ਕਹਿ ਕੇ ਹੀ ਦੇਣੀ ਆ ਜੀ।
ਤੇ ਰੇਟ ਭਰਾ ਦਾ?
ਰੇਟ ਬਾਈ ਜੀ ਜੋੜੇ ਦਾ ਹੀ ਕਰ ਦਿਆਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਹਾਂਜੀ, ਦੂਜੀ ਦੱਸੋ ਜਾਣਕਾਰੀ।
ਦੂਜੀ ਥੱਲੇ ਨੌਂ ਕਿਲੋ ਦੁੱਧ ਆ ਬਾਈ, ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂਜੀ, ਟੀਕਾ ਮਹੀਨਾ ਹੋ ਗਿਆ।
ਹਾਂ ਹਾਂ, ਕਹਿਣੀ ਫ- ਫੰਡਰ ਕਰਕੇ ਹੀ ਦੇਣੀ ਆ ਜੀ।
ਠੀਕ ਹੈ ਜੀ।
ਹਾਂਜੀ।
ਜੋੜੇ ਦਾ ਕੀ ਰੇਟ ਹੈ ਜੀ?
ਜੋੜੇ ਦਾ ਬਿਆਲੀ ਹਜ਼ਾਰ ਰੁਪਈਆ ਜੀ।
ਜੋੜੇ ਦਾ ਬਿਆਲੀ ਹਜ਼ਾਰ। ਜੇ ਕੱਲੀ ਕੱਲੀ ਕਿਸੇ ਨੇ ਲੈ ਕੇ ਨਹੀਂ?
ਕੱਲੀ ਕੱਲੀ ਵੀ ਦੇ ਦਿਆਂਗੇ, ਕੋਈ ਗੱਲ ਨਹੀਂ।
ਉਹਦਾ ਰੇਟ ਉਸ ਹਿਸਾਬ ਨਾਲ ਕਰੋਗੇ।
ਹਾਂਜੀ, ਉਹ ਹਿਸਾਬ ਨਾਲ।
ਤੋਰ ਦੋ ਭਰਾ ਇਹਨੂੰ। ਲਓ ਜੀ, ਲਿਓ, ਮੋੜ ਲਿਓ, ਮੋੜ ਲਿਓ, ਬੰਦ ਹੋ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਨਾ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ। ਤੋਕੜਾ ਬਾਈ ਕਹਿੰਦਾ ਖਾਲੀ ਕਰਕੇ ਦੇਵਾਂਗੇ, ਟੀਕੇ ਜ਼ਰੂਰ ਭਰਾਏ ਵੇ ਆ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਬੰਦ ਵੀਰੇ, ਬੰਦ, ਬਸ ਤੋਰਨੀ ਸੀ ਆਪਾਂ। ਲਓ ਜੀ, ਆ ਲਓ ਜੀ। ਠੀਕ ਹੈ, ਚੈੱਕ ਕਰਕੇ ਦੋ ਟਾਈਮ ਤਸੱਲੀ ਕਰਕੇ ਲੈ ਜਾਏ, ਹਨਾ ਜੀ।
ਹਾਂ ਹਾਂ ਬਾਈ, ਤਸੱਲੀ ਕਰ।
ਠੀਕ ਹੈ ਜੀ, ਠੀਕ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.